ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੇ ਕਿ 2-3 ਦਿਨ ਪਹਿਲਾਂ ਕਿ ਇੱਕ ਤਰਨਤਾਰਨ ਦੇ ਵਿੱਚ ਐਸਸੀ ਸਮਾਜ ਦੀ ਇੱਕ ਜਿਹੜੀ ਰੈਲੀ ਹੋ ਰਹੀ ਸੀ, ਉਹਨਾਂ ਦੀ ਜਿਹੜਾ ਇੱਕ ਇਕੱਠ ਹੋਇਆ ਸੀਗਾ, ਉਹਦੇ ਵਿੱਚ ਉਹਨੂੰ ਸੰਬੋਧਨ ਕਰਦਿਆਂ ਜੋ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਰਹੇ ਨੇ ਸਰਦਾਰ ਬੂਟਾ ਸਿੰਘ, ਉਹਨਾਂ ਦੀ ਐਗਜ਼ਾਮਪਲ ਦਿੱਤੀ ਸੀ ਕਿ ਦੇਖੋ ਕਿਸ ਤਰੀਕੇ ਦੇ ਨਾਲ ਉਹ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਜਿਹੜਾ ਕਿ ਉਹਨਾਂ ਨੇ ਭਾਰਤ ਦੇ ਗ੍ਰਹਿ ਮੰਤਰੀ ਤੱਕ ਦਾ ਅਹੁਦਾ ਸੰਭਾਲਿਆ, ਕਿਉਂਕਿ ਉਹਨਾਂ ਨੇ ਪੜ੍ਹਾਈ ਲਿਖਾਈ ਕੀਤੀ। ਉਹਨਾਂ ਨੇ ਆਹ ਖੇਤ ਵੱਟ ਬੰਨਿਆਂ ਦੇ ਉੱਤੇ ਪੱਠੇ ਵੱਢ ਕੇ ਜਿਹੜਾ ਕਿ ਆਪਣੀ ਪੜ੍ਹਾਈ ਵੱਲ ਨੂੰ ਦਿੱਤਾ। ਔਰ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ, ਉਹ ਸਮਾਂ ਹੀ ਇਦਾਂ ਦਾ ਸੀਗਾ ਕਿ ਉਸ ਵੇਲੇ ਜਿਹੜਾ ਸਾਰਿਆਂ ਨੂੰ ਜਿਹੜਾ ਕਿ ਪੱਠੇ ਵੱਢ ਕੇ, ਡੰਗਰ ਸਾਂਭ ਕੇ ਜਿਹੜਾ ਆਪਣਾ ਘਰ-ਬਾਰ ਚਲਾਉਣਾ ਪੈਂਦਾ ਸੀ ਔਰ ਬਹੁਤ ਸਾਰੀ ਮਿਹਨਤ ਕਰਕੇ ਉੱਠਦੇ ਸੀ। ਔਰ ਉਹਨਾਂ ਦੀ ਮਿਹਨਤ ਨੂੰ ਅਸੀਂ ਸਲਾਮ ਕਰਦੇ ਹਾਂ, ਰਾਜਾ ਵੜਿੰਗ ਜੀ ਵੀ ਸਲਾਮ ਕਰਦੇ, ਪੂਰੀ ਕਾਂਗਰਸ ਸਲਾਮ ਕਰਦੀ ਹੈ। ਔਰ ਉਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਦੀ ਇੱਕ ਅਣਖ ਜਗਾਉਣ ਲਈ, ਕਿ ਇੱਕ ਉੱਠਣ ਲਈ, ਇੱਕ ਉਹਨਾਂ ਨੂੰ ਮੋਟੀਵੇਟ ਕਰਨ ਲਈ ਗੱਲ ਕਹੀ ਸੀ, ਜਿਹਨੂੰ ਕਿ ਵਿਰੋਧੀ ਧਿਰ ਵੱਲੋਂ ਪੁੱਠੇ ਤਰੀਕੇ ਦੇ ਨਾਲ ਲਿਆ ਗਿਆ ਔਰ ਜਿਹੜਾ ਕਿ ਉਹਨਾਂ ਦੇ ਵਿਰੁੱਧ ਯੂਜ਼ ਕਰਨ ਦੀ ਕੋਈ ਗੱਲ ਕੀਤੀ ਗਈ ਹੈ। ਅੱਜ ਉਹਨਾਂ ਦੇ ਉੱਤੇ ਪਰਚਾ ਕੀਤਾ ਗਿਆ, ਉਹ ਵੀ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਸੰਵਿਧਾਨ ਲਿਖਿਆ ਹੋਇਆ, ਜੋ ਕਾਨੂੰਨ ਬਣਾਏ ਹੋਏ ਨੇ, ਉਹਦੇ ਬਿਲਕੁਲ ਉਲਟ ਜਾ ਕੇ, ਉਹਦੇ ਜਿਹੜੇ ਨਿਯਮਾਂ ਨੂੰ ਛਿੱਕੇ ਟੰਗ ਕੇ। ਅੱਜ ਜੇ ਗੱਲ ਕਰੀਏ, ਜੇ ਅੱਜ ਕੋਈ ਐਸਸੀਆਂ ਦੀ ਗੱਲ ਕਰ ਰਿਹਾ, ਅੱਜ ਜੇ ਕੋਈ ਦਲਿਤ ਸਮਾਜ ਨੂੰ ਉੱਤੇ ਚੱਕਣ ਦੀ ਗੱਲ ਕਰ ਰਿਹਾ, ਤਾਂ ਉਹ ਕਾਂਗਰਸ ਕਰ ਰਹੀ ਹੈ, ਰਾਹੁਲ ਗਾਂਧੀ ਜੀ ਕਰ ਰਹੇ ਨੇ, ਰਾਜਾ ਵੜਿੰਗ ਜੀ ਕਰ ਰਹੇ ਨੇ। ਔਰ ਅੱਜ ਜੇ ਪੰਜਾਬ ਦੇ ਵਿੱਚ ਜੇ ਕਿਸੇ ਨੇ ਕਿਹਾ ਸੀ ਕਿ ਅਸੀਂ ਜਿਹੜਾ ਕਿ ਡਿਪਟੀ ਮੁੱਖ ਮੰਤਰੀ ਜਿਹੜਾ ਇੱਕ ਸ਼ਡਿਊਲ ਕਾਸਟ ਦੇ ਵਿੱਚੋਂ ਦਵਾਂਗੇ, ਇੱਕ ਦਲਿਤ ਸਮਾਜ ਤੋਂ ਦਵਾਂਗੇ, ਆਮ ਆਦਮੀ ਪਾਰਟੀ, ਔਰ ਉਹਨਾਂ ਨੇ ਅੱਜ ਤੱਕ ਪੰਜਾਬ ਦੇ ਵਿੱਚ 4 ਸਾਲ ਹੋ ਗਏ ਜਿਹੜਾ ਡਿਪਟੀ ਮੁੱਖ ਮੰਤਰੀ ਨਹੀਂ ਦਿੱਤਾ, ਪਰ ਉਹਨਾਂ ਦੇ ਉੱਤੇ ਕੋਈ ਨਹੀਂ ਉਹਨਾਂ ਨੂੰ ਪੁੱਛ ਰਿਹਾ। ਉਸ ਤੋਂ ਇਲਾਵਾ ਸਾਡੇ ਗੁਆਂਢੀ ਸੂਬੇ ਦੇ ਵਿੱਚ ਆਈਪੀਐਸ ਅਫਸਰ ਜਿਹੜਾ ਕਿ ਸਾਡਾ ਸ਼ਡਿਊਲ ਕਾਸਟ ਦਾ ਸੀਗਾ, ਦਲਿਤ ਸਮਾਜ ਤੋਂ ਸੀਗਾ, ਉਹਨੂੰ ਪੂਰੀ ਤਰ੍ਹਾਂ ਪਰੇਸ਼ਾਨ ਕਰਕੇ ਉਹਨੂੰ ਆਪਣੀ ਜਾਨ ਦੇਣੀ ਪਈ। ਸੋ ਮੇਰੀ ਤੁਹਾਡੇ ਮੂਹਰੇ ਇੱਕੋ ਹੀ ਬੇਨਤੀ ਹੈ ਕਿ ਅਸੀਂ ਸਰਕਾਰ ਵੱਲੋਂ ਜੋ ਰਾਜਾ ਵੜਿੰਗ ਜੀ ਦੇ ਵਿਰੁੱਧ ਨਜਾਇਜ਼ ਜੋ ਐਕਸ਼ਨ ਕੀਤਾ ਜਾ ਰਿਹਾ, ਉਹਦੀ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਅਸੀਂ ਪੂਰਨ ਤੌਰ ਦੇ ਉੱਤੇ ਰਾਜਾ ਵੜਿੰਗ ਜੀ ਔਰ ਪੂਰੀ ਕਾਂਗਰਸ ਜਿਹੜੀ ਹੈ, ਸ਼ਡਿਊਲ ਕਾਸਟ, ਐਸਸੀ ਸਮਾਜ, ਦਲਿਤ ਸਮਾਜ ਉਹਨਾਂ ਦੇ ਨਾਲ ਖੜ੍ਹੀ ਹੈ। ਔਰ ਸਰਦਾਰ ਬੂਟਾ ਸਿੰਘ ਜੀ ਦੀ ਜੋ ਉਪਲਬਧੀ ਹੈ, ਜੋ ਉਹਨਾਂ ਦੀ ਦੇਣ ਇਸ ਦੇਸ਼ ਨੂੰ ਹੈ, ਜੋ ਦੇਣ ਕਾਂਗਰਸ ਨੂੰ ਆ, ਉਹ ਕਦੀ ਭੁਲਾਈ ਨਹੀਂ ਜਾ ਸਕਦੀ। ਸੋ ਜੇ ਸਰਕਾਰ ਧੱਕਾ ਕਰੇਗੀ ਤਾਂ ਇਹ ਵੀ ਜਿਹੜਾ ਸਾਡੇ ਬਾਬਾ ਸਾਹਿਬ ਦਾ ਜੋ ਸੰਵਿਧਾਨ ਲਿਖਿਆ ਹੋਇਆ, ਸਾਡੇ ਜੋ ਭਾਰਤ ਦੇ ਕਾਨੂੰਨ ਨੇ, ਉਹਨੂੰ ਛਿੱਕੇ ਟੰਗ ਕੇ ਜੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ, ਵੈਂਡੇਟਾ ਪੋਲਿਟਿਕਸ ਕੀਤੀ ਜਾਏਗੀ, ਤਾਂ ਇਹਦਾ ਵੀ ਜਵਾਬ ਜਿਹੜਾ ਪੰਜਾਬ ਦੇ ਲੋਕ ਦੇਣਗੇ, ਭਾਰਤ ਦੇ ਲੋਕ ਦੇਣਗੇ। ਔਰ ਅਸੀਂ ਸਲੂਟ ਕਰਦੇ ਹਾਂ ਸਰਦਾਰ ਬੂਟਾ ਸਿੰਘ ਜੀ ਨੂੰ, ਉਹਨਾਂ ਦੀ ਮਿਹਨਤ ਨੂੰ, ਔਰ ਅੱਜ ਜਿਹੜੀਆਂ ਉਪਲਬਧੀਆਂ ਦੇ ਉੱਤੇ, ਜਿਹੜੇ ਅਸਮਾਨਾਂ ਦੇ ਉੱਤੇ ਉਹਨਾਂ ਨੇ ਪੂਰੇ ਪਰਿਵਾਰ ਨੂੰ ਪਹੁੰਚਾਇਆ, ਪੂਰੇ ਸਮਾਜ ਨੂੰ ਪਹੁੰਚਾਇਆ, ਅਸੀਂ ਉਹਨਾਂ ਦੀ ਬਹੁਤ ਬਹੁਤ ਉਹਨਾਂ ਦਾ ਜਿਹੜਾ ਸਤਿਕਾਰ ਕਰਦੇ, ਮਾਣ ਕਰਦੇ ਹਾਂ। ਤੇ ਇਸ ਦੇ ਨਾਲ ਹੀ ਜੋ ਪੰਜਾਬ ਸਰਕਾਰ ਵੱਲੋਂ ਰਾਜਾ ਵੜਿੰਗ ਜੀ ਦੇ ਖਿਲਾਫ ਕਦਮ ਚੁੱਕਿਆ ਗਿਆ, ਉਸ ਚੀਜ਼ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਸੋ ਇਸੇ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਹਿੰਦ।